ਜਿਹੜਾ ਇਹ ਬ੍ਰੈਡ ਇਹਦੇ ਉੱਪਰ ਕਰ ਦਿੰਦੇ ਹਾਂ ਆਪਾਂ ਹੁਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ, ਕੱਲ੍ਹ ਆਪਾਂ ਘਰ ਦੀਆਂ ਸਾਰੀਆਂ ਤਿਆਰੀਆਂ ਕਰਕੇ, ਕੱਪੜੇ ਧੋ ਕੇ, ਪ੍ਰਭ ਕਹਿ ਰਹੀ ਸੀ ਨਾਨਕੇ ਜਾਣਾ ਹੈ। ਤੇ ਆਪਾਂ ਕੱਲ੍ਹ ਸ਼ਾਮ ਨਾਨਕੇ ਆ ਗਏ ਸੀ, ਪ੍ਰਭ ਦੇ ਮੰਮੀ ਹੁਣਾਂ ਕੋਲ ਆ ਗਈ ਸੀ ਮੈਂ, ਤੇ ਮਨਪ੍ਰੀਤ ਜਿਹੜਾ ਆਪਣੇ ਪਾਪਾ ਕੋਲ ਹੈ। ਤੇ ਫਿਰ ਡੈਡੀ ਸਵੇਰ ਤੜਕੇ ਬਿਸਕੁਟ ਕਢਵਾ ਕੇ ਲੈ ਕੇ ਆਏ ਸੀ, ਜਿਨ੍ਹਾਂ ਨੂੰ ਆਪਾਂ ਪੀਪੇ ਵਾਲੇ ਬਿਸਕੁਟ ਕਹਿੰਦੇ ਹਾਂ, ਉਹ ਕਢਵਾ ਕੇ ਲੈ ਕੇ ਆਂਦੇ ਸੀ। ਤੇ ਨਾਲ ਫਿਰ ਡੈਡੀ ਲੈ ਕੇ ਆਏ ਸੀਗੇ ਆਪਣੇ ਡਬਲ ਰੋਟੀਆਂ ਲੈ ਕੇ ਆਏ ਸੀ, ਕਾਫੀ ਲਿਆਂਦੀਆਂ ਸੀ। ਤੇ ਜਿਵੇਂ ਤੁਹਾਨੂੰ ਪਤਾ ਆਪਾਂ ਡਬਲ ਰੋਟੀਆਂ ਚਾਹ ਨਾਲ ਖਾ ਸਕਦੇ ਹਾਂ ਤੇ ਜਾਂ ਫਿਰ ਆਪਾਂ ਦੁੱਧ ਵਿੱਚ ਭਿਉਂ ਕੇ ਖਾਈ ਦੀਆਂ ਨੇ। ਤੇ ਆਪਾਂ ਸੋਚਿਆ ਜਿੱਦਾਂ ਕਿਸੇ ਨੂੰ ਮਿੱਠਾ ਨਹੀਂ ਖਾਣ ਤੇ ਜੀ ਕਰਦਾ, ਕੁਛ ਹਲਕਾ ਫੁਲਕਾ ਬਣਾਇਆ ਜਾਵੇ, ਕਰਾਰਾ ਬਣਾਇਆ ਜਾਵੇ, ਛੋਟੀ ਜਿਹੀ ਭੁੱਖ ਹੋਵੇ ਤੇ ਜਿਹੜੀ ਮਿੰਟਾਂ 'ਚ ਹੀ ਮਿਟ ਜਾਵੇ। ਤੇ ਉਹਦੇ ਵਾਸਤੇ ਆਪਾਂ ਕੀ ਕਰਨਾ ਹੈ, ਆਪਾਂ ਲੈ ਲਏ ਬਰੀਕ ਕੱਟੇ ਹੋਏ ਪਿਆਜ਼ ਤੇ ਨਾਲ ਆਪਾਂ ਕੱਟਿਆ ਹੋਇਆ ਲੈ ਲਿਆ ਟਮਾਟਰ। ਤੇ ਆਪਾਂ ਬਣਾਵਾਂਗੇ ਮਸਾਲਾ ਬ੍ਰੈਡ ਬਣਾਵਾਂਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ ਤੇ ਜਿਹੜੀ ਤੁਹਾਡੀ ਹਲਕੀ ਜਿਹੀ ਭੁੱਖ ਹੋਏਗੀ ਨਾ, ਉਹਨੂੰ ਕੰਟਰੋਲ ਕਰੇਗਾ। ਤੇ ਚਲੋ ਆਪਾਂ ਰੈਸਪੀ ਸ਼ੇਅਰ ਕਰਦੇ ਹਾਂ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਆਪਾਂ ਜਿਹੜੇ ਆਲੂ ਉਬਾਲ ਲਏ ਨੇ, ਚਾਰ ਆਲੂ ਉਬਾਲੇ ਸੀ, ਤੁਹਾਡੀ ਮਰਜ਼ੀ, ਜਿੰਨੇ ਮਰਜ਼ੀ ਤੁਸੀਂ ਉਬਾਲਣਾ ਚਾਹੁੰਦੇ ਹੋ ਉਬਾਲ ਸਕਦੇ ਹੋ। ਤੇ ਦੂਜੇ ਪਾਸੇ ਆਪਾਂ ਕੜਾਹੀ, ਪੈਨ ਜੋ ਵੀ ਹੈਗਾ ਆਪਾਂ ਗਰਮ ਰੱਖਿਆ ਹੋਇਆ। ਗਰਮ ਹੁੰਦਾ ਤੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਪਾਵਾਂਗੇ। ਹੁਣ ਜਿਹੜੇ ਆਪਾਂ ਉਬਲੇ ਹੋਏ ਆਲੂ ਨੇ, ਇਹਨੂੰ ਚੰਗੀ ਤਰ੍ਹਾਂ ਆਪਾਂ ਸਪੂਨ ਦੇ ਨਾਲ ਨਾ ਮੈਸ਼ ਕਰ ਲਈਏ। ਆਪਾਂ ਨੇ ਜਿਹੜੇ ਆਲੂ ਨੇ ਹੱਥ ਦੇ ਨਾਲ ਮੈਸ਼ ਕਰ ਲਏ ਨੇ। ਤੇ ਚਲੋ ਹੁਣ ਆਪਾਂ ਉੱਧਰ ਤਵੇ ਵਾਲੇ ਪਾਸੇ ਚੱਲੀਏ। ਪੈਨ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਾਉਂਦੇ ਥੋੜ੍ਹਾ ਜਿਹਾ ਘਿਓ। ਇਹਦੇ ਵਿੱਚ ਆਪਾਂ ਕੱਟੇ ਪਿਆਜ਼ ਪਾਉਂਦੇ ਹਾਂ, ਟਮਾਟਰ ਵੀ ਨਾਲ ਹੀ ਪਾ ਦਿੰਦੇ ਹਾਂ। ਇਹਨੂੰ ਆਪਾਂ ਲਗਾਤਾਰ ਹਿਲਾਉਣਾ ਹੈ, ਇਹ ਨਹੀਂ ਕਿ ਆਪਾਂ ਪਿਆਜ਼ ਭੁੰਨਣ ਲਈ ਰੱਖ ਦਿੱਤਾ, ਜ਼ਿਆਦਾ ਸੜ ਜਾਵੇ। ਲਗਾਤਾਰ ਹਿਲਾਉਂਦੇ ਰਹਿਣਾ ਤੇ ਗੈਸ ਥੋੜ੍ਹਾ ਘੱਟ ਹੀ ਰੱਖਿਓ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਸਵਾਦ ਅਨੁਸਾਰ ਨਮਕ, ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ। ਜੇ ਤੁਸੀਂ ਹਰੀ ਮਿਰਚ ਪਾਉਣਾ ਚਾਹੁੰਦੇ ਹੋ, ਉਹ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਪਾ ਦਿੰਦੇ ਹਾਂ ਭੁੰਨਿਆ ਹੋਇਆ ਜੀਰਾ। ਨਾਲ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਥੋੜ੍ਹਾ ਜਿਹਾ ਚਾਟ ਮਸਾਲਾ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾ ਦਿੰਦੇ ਹਾਂ, ਚੰਗੀ ਤਰ੍ਹਾਂ ਜਿਹੜੇ ਮੈਸ਼ ਹੋ ਜਾਵੇ ਪਿਆਜ਼। ਜਿਹੜੇ ਆਲੂ ਨੇ ਉਹ ਆਪਾਂ ਪਾ ਦਿੰਦੇ ਹਾਂ।
ਹੁਣ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਇਸ ਟਾਈਮ ਤੁਸੀਂ ਲੂਣ ਮਿਰਚ ਚੈੱਕ ਕਰ ਸਕਦੇ ਹੋ, ਜੇ ਘੱਟ ਹੋਵੇ ਤੁਸੀਂ ਦੁਬਾਰਾ ਪਾ ਸਕਦੇ ਹੋ। ਚੰਗੀ ਤਰ੍ਹਾਂ ਮੈਸ਼ ਹੋ ਚੁੱਕਿਆ, ਮਸਾਲਾ ਚੰਗੀ ਤਰ੍ਹਾਂ ਰੈਡੀ ਹੋ ਚੁੱਕਾ ਹੈ। ਇਹਦੇ ਵਿੱਚ ਤੁਸੀਂ ਇਸ ਟਾਈਮ ਧਨੀਆ ਪਾ ਸਕਦੇ ਹੋ ਬਰੀਕ ਕੱਟ ਕੇ, ਪਰ ਆਪਣੇ ਕੋਲ ਨਹੀਂ ਹੈਗਾ ਇਸ ਟਾਈਮ ਤੇ ਆਪਾਂ ਨਹੀਂ ਪਾਇਆ। ਤੁਹਾਡੇ ਕੋਲ ਹੈਗਾ, ਤੁਸੀਂ ਪਾ ਸਕਦੇ ਹੋ। ਗੈਸ ਨੂੰ ਆਪਾਂ ਕਰਦੇ ਹਾਂ ਬੰਦ, ਇਹ ਸਾਰਾ ਮਟੀਰੀਅਲ ਆਪਾਂ ਬਾਹਰ ਕੱਢ ਲੈਂਦੇ ਹਾਂ। ਉਹੀ ਪੈਨ ਆਪਾਂ ਸਾਫ਼ ਕਰਕੇ ਲੈ ਲਿਆ। ਥੋੜਾ ਜਿਹਾ ਪਾਉਂਦੇ ਇਹਦੇ ਵਿੱਚ ਘਿਓ, ਬਟਰ ਪਾ ਲਓ, ਦੇਸੀ ਘਿਓ ਪਾ ਲਓ, ਡਾਲਡਾ ਪਾ ਲਓ, ਰਿਫਾਈਂਡ ਪਾ ਲਓ। ਆਪਾਂ ਦੇਸੀ ਘਿਓ ਪਾ ਲਿਆ। ਗੈਸ ਘੱਟ, ਥੋੜਾ ਜਿਹਾ ਦੇਗੀ ਮਿਰਚ ਪਾ ਦਿੰਦੇ ਹਾਂ। ਥੋੜਾ ਜਿਹਾ ਲੂਣ ਪਾ ਦਿੰਦੇ ਹਾਂ। ਜਿਹੜੇ ਬ੍ਰੈਡ ਨੇ, ਉਹਨਾਂ ਨੂੰ ਆਪਾਂ ਹੁਣ ਸੇਕ ਲੈਂਦੇ ਹਾਂ। ਚਲੋ, ਬ੍ਰੈਡ ਆਪਾਂ ਸੇਕ ਲਏ ਨੇ। ਇਹਦੇ ਉੱਪਰ ਹੁਣ ਤੁਸੀਂ ਕੋਈ ਵੀ ਸੌਸ ਪਾ ਸਕਦੇ ਹੋ। ਜੇ ਤੁਹਾਡੇ ਕੋਲ ਟੋਮੈਟੋ ਸੌਸ ਹੈ ਤੇ ਉਹ ਪਾ ਲਓ, ਜੇ ਮਿਓਨੀਜ਼ ਹੈ ਉਹ ਪਾ ਦਿਓ। ਇਹਦੇ ਉੱਪਰ ਪਾ ਦਿੰਦੇ ਆਪਾਂ ਸੌਸ। ਚੰਗੀ ਤਰ੍ਹਾਂ ਇਹਦੇ ਉੱਪਰ ਮਿਲਾ ਦਿੰਦੇ ਹਾਂ। ਤੇ ਜਿਹੜਾ ਆਪਾਂ ਮਟੀਰੀਅਲ ਬਣਾਇਆ ਹੈ, ਮਸਾਲਾ ਬਣਾਇਆ ਇਹਦਾ, ਉਹ ਇਹਦੇ ਵਿੱਚ ਪਾ ਦਿੰਦੇ ਹਾਂ। ਤੇ ਇਹਦੇ ਵਿੱਚ ਆਪਾਂ ਹੁਣ ਕੱਟਿਆ ਹੋਇਆ ਪਿਆਜ਼ ਪਾ ਦਿੰਦੇ ਹਾਂ। ਬਰੀਕ ਕੱਟਿਆ ਹੋਇਆ ਪਿਆਜ਼ ਪਾ ਦਿੰਦੇ, ਨਾਲ ਹੀ ਆਪਾਂ ਟਮਾਟਰ ਪਾ ਦਿੰਦੇ ਹਾਂ। ਜਿਹੜਾ ਇਹ ਬ੍ਰੈਡ ਇਹਦੇ ਉੱਪਰ ਕਰ ਦਿੰਦੇ ਹਾਂ ਆਪਾਂ ਹੁਣ, ਇਹਨੂੰ ਦਬਾ ਦਿੰਦੇ ਹਾਂ ਜਰਾ ਕੁ। ਲਓ ਜੀ, ਆਪਣਾ ਜਿਹੜਾ ਮਸਾਲਾ ਬ੍ਰੈਡ ਹੈ ਬਣ ਕੇ ਰੈਡੀ ਹੈ। ਖਾ ਕੇ ਦੇਖਿਓ, ਵਧੀਆ ਲੱਗੂਗਾ। ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ।